ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਸੂਟ ਤਿਆਰ ਕੀਤਾ ਹੋਇਆ ਗਾ, ਐਮਬ੍ਰੋਇਡਰੀ ਖੁਦ ਨੇ ਕੀਤੀ ਹੋਈ ਹੈਗੀ ਇਹ। ਆਹ ਦੇਖੋ, ਇਸ ਤਰ੍ਹਾਂ ਹੀ ਘੇਰ ਤਿਆਰ ਕੀਤਾ ਹੋਇਆ ਹੈਗਾ ਆਪਣਾ ਸੂਟ ਦਾ। ਤੇ ਹੁਣ ਆਪਾਂ ਨੇ ਸਾਈਡਾਂ ਤੇ ਚਾਕਾਂ ਤੇ ਕੋਈ ਪਾਈਪਿੰਗ ਲੈਸ ਵਗੈਰਾ ਨਹੀਂ ਲਗਾਈ। ਜਿਹੜਾ ਧਾਗੇ ਨਾਲ ਆਪਾਂ ਨੇ ਕਢਾਈ ਕੀਤੀ ਨਾ, ਜਿਹੜੇ ਨਾਲ, ਉਸੇ ਧਾਗੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ ਕਿ ਉਹ ਲੈਸ ਵਾਂਗੂ ਹੀ ਲੱਗੇ। ਇਸ ਤਰ੍ਹਾਂ ਆਪਾਂ ਨੇ ਪਹਿਲਾਂ ਸੂਈ ਕੱਢ ਲੈਣੀ ਹੈ। ਸੂਈ ਕੱਢ ਕੇ ਹੁਣ ਆਪਾਂ ਨੇ ਥੋੜ੍ਹੀ ਜਿਹੀ ਦੂਰ ਤੇ ਫੇਰ ਸੂਈ ਕੱਢ ਲੈਣੀ ਹੈ ਤੇ ਉੱਤੋਂ ਦੀ ਧਾਗਾ ਘੁਮਾ ਦੇਣਾ ਇਸ ਤਰ੍ਹਾਂ। ਇਹ ਡਿਜ਼ਾਈਨ ਬਿਲਕੁਲ ਆਪਾਂ ਨੂੰ ਇਸ ਤਰ੍ਹਾਂ ਲੱਗੂਗਾ ਜਿਵੇਂ ਬਰੀਕ ਜਿਹੀ ਲੈਸ ਲੱਗੀ ਹੁੰਦੀ ਹੈ। ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਦੂਰ ਤੇ ਆਪਾਂ ਨੇ ਸੂਈ ਕੱਢ ਕੇ ਉੱਪਰ ਦੀ ਧਾਗਾ ਘੁਮਾਈ ਜਾਣਾ ਗਾ। ਨਾਲ ਤਾਂ ਇਹ ਬਿਲਕੁਲ ਸੇਮ ਕਲਰ ਹੋ ਜਾਊਗਾ, ਕਈ ਵਾਰ ਲੈਸ ਵਗੈਰਾ ਦਾ ਫਰਕ ਰਹਿ ਜਾਂਦਾ ਗਾ ਤੇ ਨਾਲੇ ਕੋਈ ਖਰਚਾ ਨਹੀਂ, ਸਿਰਫ 5 ਰੁਪਿਆਂ ਦੀ ਗੁੱਛੀ ਆਉਂਦੀ ਹੈਗੀ ਇਹ ਐਂਕਰ ਦੇ ਧਾਗੇ ਦੀ। ਨਾਲੇ ਥੋੜ੍ਹਾ ਜਿਹਾ ਨਾ ਵਰਕ ਨਾਲ ਮੈਚ ਹੋ ਜੂ ਇਹ ਚੀਜ਼, ਵੀ ਹੱਥੀਂ ਕੀਤੀ ਹੋਈ ਚੀਜ਼ ਦਾ ਫਰਕ ਹੁੰਦਾ ਗਾ ਫਿਰ ਵੀ। ਇਸ ਤਰ੍ਹਾਂ ਇਹ ਥੋੜ੍ਹੀ ਥੋੜ੍ਹੀ ਦੂਰ ਤੇ ਸੂਈ ਕੱਢ ਕੇ ਆਪਾਂ ਨੇ ਤਿਆਰ ਕਰ ਲੈਣਾ ਗਾ। ਜੇਕਰ ਤੁਹਾਨੂੰ ਇਹ ਆਈਡੀਆ ਚੰਗਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਵਾਸਤੇ।
ਜੇਕਰ ਕਢਾਈ ਵੀ ਤੁਸੀਂ ਸਿੱਖਣਾ ਚਾਹੁੰਦੇ ਹੋਗੇ ਤਾਂ ਕਮੈਂਟ ਕਰਕੇ ਦੱਸਿਓ। ਮੈਂ ਹਜੇ ਮੂਰੀਆਂ ਤੇ ਕਢਾਈ ਕਰਨੀ ਹੈਗੀ ਇਸ ਦੀ ਸਲਵਾਰ ਦੀ, ਤੇ ਫਿਰ ਮੈਂ ਉਹ ਵੀਡੀਓ ਵੀ ਪਾ ਦੂੰਗੀ। ਵੈਸੇ ਤਾਂ ਮੈਂ ਪਾਉਂਗੀ, ਤੁਸੀਂ ਉਸ 'ਚ ਦੇਖ ਲਿਓ। ਕਢਾਈ ਵੀ ਇਹ ਬਹੁਤ ਸੌਖੀ ਹੈਗੀ ਤੇ ਬਹੁਤ ਸੋਹਣਾ ਸੂਟ ਤਿਆਰ ਹੁੰਦਾ ਗਾ। ਇਸ ਤਰ੍ਹਾਂ ਆਪਣਾ ਇਸ ਚਾਕਾਂ ਤੇ ਸਾਰੇ ਧੁਰ ਤਿੱਕਰ ਇਸ ਤਰ੍ਹਾਂ ਹੀ ਕਰ ਲਾਂਗੇ ਤੇ ਬਹੁਤ ਸੋਹਣੀ ਤਿਆਰ ਹੋਊ ਚੀਜ਼। ਮੈਂ ਪਹਿਲਾਂ ਬਾਹਾਂ ਤੇ ਕਰ ਚੁੱਕੀ ਹਾਂ। ਬਾਹਾਂ ਦਾ ਡਿਜ਼ਾਈਨ ਦੇਖਿਓ, ਇਸ ਤਰ੍ਹਾਂ ਬਾਹਾਂ ਦਾ ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ, ਤੇ ਆਹ ਮੂਹਰੇ ਮੂਹਰੇ ਬੀਡਿੰਗ ਕੀਤੀ ਹੋਈ ਹੈਗੀ ਇਸੇ ਤਰ੍ਹਾਂ ਸੂਈ ਨਾਲ। ਬਹੁਤ ਸੋਹਣੀ ਬਾਂਹ ਬਣ ਕੇ ਤਿਆਰ ਹੋਈ ਹੈ। Thank you video ਦੇਖਣ ਵਾਸਤੇ।